ਕਿਉਂਕਿ ਆਪਣੇ ਕਈ ਸਿੱਖ ਵੀਰ ਤੇ ਭੈਣਾਂ ਜੋ ਕਿ ਆਪਣੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਭੁਲਾ ਕੇ ਆਪਣੇ ਕੇਸ ਕਤਲ ਕਰਵਾ ਰਹੇ ਨੇ, ਦਾੜੀਆਂ ਕਤਲ ਕਰਵਾ ਰਹੇ ਨੇ। ਮੈਂ ਉਹਨਾਂ ਨੂੰ ਪ੍ਰੇਰਨਾ ਕਰਨਾ ਚਾਹੁੰਦਾ ਕਿ ਉਹ ਮੁੜ ਸਿੱਖੀ ਵੱਲ ਆਉਣ।
ਵੀ ਲੋਕ ਇੱਥੇ ਘੁੰਮਣ ਫਿਰਨ ਆਉਂਦੇ ਹੈਗੇ, ਹਨਾ, ਹੁੱਲੜਬਾਜ਼ੀ ਕਰਦੇ, ਜੈਕਾਰੇ ਲਾਉਂਦੇ ਹੈਗੇ, ਹਨਾ, ਟਰੈਕਟਰਾਂ ਦੇ ਗਾਣੇ ਲਾ ਲਾ ਕੇ ਆਉਂਦੇ ਆ, ਅਸ਼ਾਂਤੀ ਫੈਲਾਉਂਦੇ ਆ। ਤੇ ਆਪਾਂ ਇੱਥੇ ਸ਼ਾਂਤੀ ਨਾ ਫੈਲਾਈਏ, ਸ਼ਾਂਤੀ ਨਾਲ ਆਏ ਹਾਂ ਤੇ ਇਹਦੇ ਜਿਹੜਾ ਮਾਹੌਲ ਹੈਗਾ ਉਹਨੂੰ ਆਪਾਂ ਨਿੱਘਾ ਰੱਖੀਏ। ਤੇ ਆਪਾਂ ਕਿਸੇ ਨੂੰ ਵੀ ਕੋਈ ਸਿੱਖ ਦੇ ਰਿਲੇਟਡ ਨਿੱਕਾ ਜਿਹਾ ਕੁਐਸਚਨ ਪੁੱਛ ਲਈਏ, ਉਹ ਨਹੀਂ ਉਹਨੂੰ ਪਤਾ ਹੋਣਾ ਜੀ। ਤੇ ਆਪਾਂ ਨੂੰ ਇੱਥੇ ਸ਼ਾਂਤੀ ਨਹੀਂ ਫੈਲਾਉਣੀ ਚਾਹੀਦੀ। ਜੇ ਆਪਾਂ ਇੱਥੇ ਸ਼ਹਾਦਤ 'ਤੇ ਆਏ ਹਾਂ ਤੇ ਆਪਾਂ ਨੀਵੇਂ ਹੋ ਕੇ ਚੱਲੀਏ ਵੀ ਆਪਣੇ ਛੋਟੇ ਸਾਹਿਬਜ਼ਾਦੇ ਜਿਹੜੇ ਛੋਟੇ ਭਰਾ ਸ਼ਹੀਦ ਹੋਏ ਨੇ, ਤੇ ਆਪਾਂ ਵੀ ਅਸ਼ਾਂਤੀ ਨਾ ਫੈਲਾਈਏ।
ਹੈ ਕਿ ਵਾਹਿਗੁਰੂ ਜੀ ਮਨ ਨੀਵਾਂ ਮਤ ਉੱਚੀ ਬਖਸ਼ੋ ਜੀ, ਕਿਤੇ ਮੈਂ ਇਸ ਤੋਂ ਉਲਟ ਤਾਂ ਨਹੀਂ ਜਾ ਰਿਹਾ।
ਮੁੰਡਿਆਂ ਨੂੰ ਦਸਤਾਰ ਬੰਨ੍ਹ ਕੇ ਆਉਣਾ ਚਾਹੀਦਾ, ਨਾ ਕਟਿੰਗ ਕਰਕੇ ਆਉਣਾ ਚਾਹੀਦੀ ਆ। ਜਿਵੇਂ ਕਿ ਇਸਤਰੀ ਆ, ਇਹਨੂੰ ਬਿਨਾਂ ਮੇਕਅਪ ਤੋਂ, ਬਿਨਾਂ ਕਟਿੰਗ ਤੋਂ ਹੋਣਾ ਚਾਹੀਦਾ ਜੀ। ਦਾੜੇ ਰੱਖੋ, ਕੇਸ ਰੱਖੋ, ਪੱਗਾਂ ਬੰਨੋ ਜੀ, ਗੁਰੂ ਦੇ ਪਹਿਰਾਵੇ 'ਚ ਆਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦ ਜੋੜ ਮੇਲ ਤੇ। ਇੱਥੇ ਕੁਝ ਨੌਜਵਾਨ ਨੇ ਤੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਅ, ਕੁਝ ਅ, ਜਿਹੜੇ ਨੇ ਫੜੇ ਹੋਏ ਨੇ ਤੇ ਇਹਨਾਂ ਦੇ ਕੋਲ ਜਿਹੜੇ ਬਹੁਤ ਕੁਝ ਲਿਖਿਆ ਵੀ ਹੋਇਆ ਹੈ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪੁੱਛਾਂਗੇ ਕਿ ਕੀ ਚੀਜ਼ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਤੁਸੀਂ ਅ, ਜਿਹੜੇ ਆਹ ਲੈ ਕੇ ਘੁੰਮ ਰਹੇ ਨੇ ਹੋ, ਇਹਦੇ ਪਿੱਛੇ ਲਿਖਿਆ ਹੈ ਕਿ ਇੱਕ ਪਾਸੇ ਹਨ ਚਾਰ ਸਾਹਿਬਜ਼ਾਦੇ ਤੇ ਦੂਜੇ ਪਾਸੇ ਹਨ ਜ਼ਾਲਮ, ਮੇਰੀ ਸ਼ਕਲ ਸਾਹਿਬਜ਼ਾਦਿਆਂ ਵਰਗੀ ਹੈ ਜਾਂ ਜ਼ਾਲਮਾਂ ਵਰਗੀ। ਇਹ ਇਹ ਕਿਉਂ?
ਮੈਂ ਇਹ ਸੁਨੇਹਾ ਇਸ ਕਰਕੇ ਲਿਖਿਆ ਹੈ ਕਿਉਂਕਿ ਆਪਣੇ ਕਈ ਸਿੱਖ ਵੀਰ ਤੇ ਭੈਣਾਂ ਜੋ ਕਿ ਆਪਣੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਭੁਲਾ ਕੇ ਆਪਣੇ ਕੇਸ ਕਤਲ ਕਰਵਾ ਰਹੇ ਨੇ, ਦਾੜੀਆਂ ਕਤਲ ਕਰਵਾ ਰਹੇ ਨੇ। ਮੈਂ ਉਹਨਾਂ ਨੂੰ ਪ੍ਰੇਰਨਾ ਕਰਨਾ ਚਾਹੁੰਦਾ ਕਿ ਉਹ ਮੁੜ ਸਿੱਖੀ ਵੱਲ ਆਉਣ।
ਜੀ, ਅ, ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ ਨੇ?
ਸਾਡੇ ਨਾਲ ਸੱਤਰ ਤੋਂ ਅੱਸੀ ਜਾਣੇ ਆਏ ਹੋਏ ਆ ਤੇ ਸਾਡੇ ਅਲੱਗ-ਅਲੱਗ ਗਰੁੱਪ ਇਸ ਸ਼ਹਿਰ 'ਚ ਤੁਰ ਰਹੇ।
ਜੀ, ਇਹ- ਇਹਦੇ ਵਿੱਚ ਇੱਕ ਲਿਖਿਆ ਹੋਇਆ ਕਿ ਮੈਂ ਇੱਥੇ ਘੁੰਮਣ ਫਿਰਨ ਆਇਆ ਹਾਂ ਜਾਂ ਨਾ ਅ, ਗੁਰੂ ਦੀਆਂ ਖੁਸ਼ੀਆਂ ਲੈਣ, ਅ, ਤੇ ਇਹਨਾਂ ਨੇ ਲਿਖਿਆ ਹੋਇਆ ਤੇ ਇਹਨਾਂ ਤੋਂ ਪੁੱਛਦੇ ਆ ਕਿ ਇਹਦਾ ਇਹਦਾ ਕੀ ਸੰਦੇਸ਼ ਆ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਇੱਥੇ ਆਪਾਂ ਮੈਮ ਜ਼ਿਆਦਾਤਰ ਆਪਾਂ ਦੇਖਦੇ ਹੈਗੇ ਵੀ ਲੋਕ ਇੱਥੇ ਘੁੰਮਣ ਫਿਰਨ ਆਉਂਦੇ ਹੈਗੇ, ਹਨਾ, ਹੁੱਲੜਬਾਜ਼ੀ ਕਰਦੇ, ਜੈਕਾਰੇ ਲਾਉਂਦੇ ਹੈਗੇ, ਹਨਾ, ਟਰੈਕਟਰਾਂ ਦੇ ਗਾਣੇ ਲਾ ਲਾ ਕੇ ਆਉਂਦੇ ਆ, ਅਸ਼ਾਂਤੀ ਫੈਲਾਉਂਦੇ ਆ, ਹਨਾ। ਤੇ ਆਪਾਂ ਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਆਪਾਂ ਇੱਥੇ ਸ਼ਹਾਦਤ 'ਤੇ ਆਏ ਹਾਂ ਛੋਟੇ ਆਪਣੇ ਭਰਾਵਾਂ ਦੀ, ਹਨਾ, ਜਿਹੜੇ ਸ਼ਹੀਦ ਹੋ ਗਏ ਨੇ, ਤੇ ਆਪਾਂ ਇੱਥੇ ਸ਼ਾਂਤੀ ਨਾ ਫੈਲਾਈਏ, ਸ਼ਾਂਤੀ ਨਾਲ ਆਏ ਹਾਂ ਤੇ ਇਹਦੇ ਜਿਹੜਾ ਮਾਹੌਲ ਹੈਗਾ ਉਹਨੂੰ ਆਪਾਂ ਨਿੱਘਾ ਰੱਖੀਏ।
ਜੀ।
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਜੀ, ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ, ਚਾਲੀ ਮੁਕਤੇ ਪਵਿੱਤਰ ਧਰਤੀ।
ਤੁਰ ਕੇ ਆਏ ਹੋ ਤੁਸੀਂ ਸਾਰੇ?
ਹਾਂਜੀ, ਨਹੀਂ ਜੀ, ਅਸੀਂ ਬੱਸ 'ਤੇ ਆਏ ਜੀ, ਸੱਤਰ ਤੋਂ ਅੱਸੀ ਸਿੰਘ ਅਸੀਂ ਬੱਸ 'ਤੇ ਆਏ ਜੀ।
ਇਹ ਕਿਵੇਂ ਸੋਚਿਆ ਕਿ ਵੀ ਐਦਾਂ ਕਰਾਂਗੇ ਅਸੀਂ ਉੱਥੇ ਜਾ ਕੇ?
ਹਾਂਜੀ, ਇਹ ਪਹਿਲੀ ਵਾਰ ਨਹੀਂ, ਇਹ ਕਾਫੀ ਟਾਈਮ ਹੋ ਗਿਆ ਸਾਨੂੰ, ਹਰੇਕ ਸਾਲ ਅਸੀਂ ਆਉਂਦੇ ਹੈਗੇ।
ਜੀ।
ਹਾਂਜੀ, ਸੰਦੇਸ਼।
ਬਹੁਤ ਸਾਰੇ ਨੌਜਵਾਨ ਵੈਸੇ ਹੀ, ਇਹ ਸਹੀ ਗੱਲ ਹੈ ਕਿ ਬਹੁਤ ਸਾਰੇ ਨੌਜਵਾਨ ਘੁੰਮਣ ਫਿਰਨ ਹੀ ਆਉਂਦੇ, ਕਿਉਂਕਿ ਉਹਨਾਂ ਨੂੰ ਜਿਹੜਾ ਇਤਿਹਾਸ ਆ ਉਹ ਨਹੀਂ ਪਤਾ ਹੈਗਾ ਗੁਰੂਆਂ ਦਾ।
ਹਾਂਜੀ ਹਾਂਜੀ, ਕੋਈ ਇੱਥੇ ਆਪਾਂ ਕਿਸੇ ਨੂੰ ਵੀ ਕੋਈ ਸਿੱਖ ਦੇ ਰਿਲੇਟਡ ਨਿੱਕਾ ਜਿਹਾ ਕੁਐਸਚਨ ਪੁੱਛ ਲਈਏ, ਉਹ ਨਹੀਂ ਉਹਨੂੰ ਪਤਾ ਹੋਣਾ ਜੀ। ਤੇ ਆਪਾਂ ਨੂੰ ਇੱਥੇ ਸ਼ਾਂਤੀ ਨਹੀਂ ਫੈਲਾਉਣੀ ਚਾਹੀਦੀ। ਜੇ ਆਪਾਂ ਇੱਥੇ ਸ਼ਹਾਦਤ 'ਤੇ ਆਏ ਹਾਂ ਤੇ ਆਪਾਂ ਨੀਵੇਂ ਹੋ ਕੇ ਚੱਲ ਗਏ ਵੀ ਆਪਣੇ ਛੋਟੇ ਸਾਹਿਬਜ਼ਾਦੇ ਜਿਹੜੇ ਛੋਟੇ ਭਰਾ ਸ਼ਹੀਦ ਹੋਏ ਨੇ, ਤਾਂ ਆਪਾਂ ਵੀ ਅਸ਼ਾਂਤੀ ਨਾ ਫੈਲਾਈਏ।
ਤੇ ਉਰੇ ਲਿਖਿਆ ਹੋਇਆ ਹੈ ਕਿ ਗੁਰਬਾਣੀ ਕੇਵਲ ਪੜ੍ਹੀਏ ਹੀ ਨਹੀਂ, ਸਗੋਂ ਵਿਚਾਰੀਏ ਵੀ ਤੇ ਕਮਾਈਏ ਵੀ। ਤੇ ਸਰ, ਤੁਸੀਂ ਇਹਨੂੰ ਥੋੜਾ ਐਕਸਪਲੇਨ ਕਰੋਗੇ?
ਆਪਾਂ ਜੀ ਗੁਰਬਾਣੀ ਇਕੱਲੇ ਪੜ੍ਹਦੇ ਨਹੀਂ, ਉਹਨੂੰ ਸਮਝ ਕੇ ਉਹ ਕਰਨਾ ਚਾਹੀਦਾ ਜੀ ਅਤੇ ਇਹਦੇ ਵਿਚਾਰੀਏ ਵੀ ਅਤੇ ਕਮਾਈਏ ਵੀ, ਸਾਨੂੰ ਕਮਾਉਣੀ ਵੀ ਅਤੇ ਦਸ ਕਮਾਈਆਂ 'ਚੋਂ ਸਾਨੂੰ ਉਹ ਵੀ ਕਰਨੀ ਚਾਹੀਦੀ ਵੰਡ।
ਅਹ ਕਿੰਨੇ ਕੁ ਸਾਲ ਦੀ ਉਮਰ ਆ ਤੁਹਾਡੀ?
ਮੇਰੀ ਪੰਦਰਾਂ ਕੁ ਸਾਲ ਦੀ।
ਪਹਿਲਾਂ ਵੀ ਆਏ ਹੋ ਕਦੇ?
ਨਹੀਂ, ਮੈਂ ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਏ ਹੋ। ਹੁਣ ਆਹ ਆਪਣੇ ਦੋਸਤਾਂ ਨਾਲ ਆਏ ਹੋ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਇੱਥੇ ਸ਼ਹੀਦੀ ਦਿਹਾੜੇ 'ਤੇ ਉਹ ਛੋਟੇ ਸਾਹਿਬਜ਼ਾਦੇ ਸਾਡੇ ਕਰਕੇ ਸ਼ਹੀਦ ਹੋਏ ਜੀ, ਸਿੱਖੀ ਕਰਕੇ। ਕਈ ਨੌਜਵਾਨ ਹੁਣ ਕੇਸ ਦੇ ਕਤਲ ਕਰਾ ਦਿੰਦੇ ਜੀ ਦਾੜਾ ਸਾਹਿਬ ਦਾ, ਉਹ ਬਹੁਤ ਗਲਤ ਗੱਲ ਹੈ ਜੀ।
ਜੀ, ਤੇ ਆਪਾਂ ਅਗਲਾ ਪੋਸਟਰ ਪੜ੍ਹਦੇ ਹਾਂ ਤੇ ਇਹਨਾਂ ਨੇ ਲਿਖਿਆ ਹੈ ਕਿ ਵਾਹਿਗੁਰੂ ਜੀ ਮਨ ਨੀਵਾਂ ਮਤ ਉੱਚੀ ਬਖਸ਼ੋ ਜੀ, ਕਿਤੇ ਮੈਂ ਇਸ ਤੋਂ ਉਲਟ ਤਾਂ ਨਹੀਂ ਜਾ ਰਿਹਾ। ਤੇ ਇਹਨਾਂ ਨੇ ਲਿਖਿਆ ਤੇ ਇਹਨਾਂ ਤੋਂ ਪੁੱਛ ਰਹੇ ਹਾਂ ਕਿ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਆਪਾਂ ਸ਼ਹੀਦੀ ਦਿਹਾੜੇ 'ਤੇ ਆਏ ਹੋਏ ਆ, ਆਪਾਂ ਨੂੰ ਸਿੰਪਲ ਬਣ ਕੇ ਆਉਣਾ ਚਾਹੀਦਾ। ਜਿਵੇਂ ਮੁੰਡੇ ਨੂੰ ਦਸਤਾਰ ਬੰਨ੍ਹ ਕੇ ਆਉਣਾ ਚਾਹੀਦਾ, ਨਾ ਕਟਿੰਗ ਕਰਕੇ ਆਉਣਾ ਚਾਹੀਦੀ ਆ। ਜਿਵੇਂ ਕਿ ਇਸਤਰੀ ਆ, ਇਹਨੂੰ ਬਿਨਾਂ ਮੇਕਅਪ ਤੋਂ, ਬਿਨਾਂ ਕਟਿੰਗ ਤੋਂ ਹੋਣਾ ਚਾਹੀਦਾ ਜੀ। ਆਪਾਂ ਮਨ ਨੀਵਾਂ ਹੋ ਕੇ ਆਉਣਾ ਚਾਹੀਦਾ, ਮੱਤ ਉੱਚੀ ਹੋਣੀ ਚਾਹੀਦੀ ਹੈ।
ਹਾਂ ਸਰ, ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋਗੇ?
ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ, ਦਾੜੇ ਰੱਖੋ, ਕੇਸ ਰੱਖੋ, ਪੱਗਾਂ ਬੰਨੋ ਜੀ, ਗੁਰੂ ਦੇ ਪਹਿਰਾਵੇ 'ਚ ਆਓ।
ਜੀ, ਆ ਇੱਕ ਹੋਰ ਹੈ ਤੇ ਉਹਨਾਂ ਨੇ ਲਿਖਿਆ ਹੈ ਕਿ ਸਾਹਿਬਜ਼ਾਦੇ ਨਹੀਂ ਡੋਲੇ, ਸਿੱਖੀ ਨਹੀਂ ਤਿਆਗੀ, ਤਾਂ ਮੈਂ ਕਿਉਂ ਆਪਣਾ ਸਰੂਪ ਖਰਾਬ ਕਰ ਲਿਆ।
ਕਹਿੰਦੇ ਜਿਵੇਂ ਸਾਹਿਬਜ਼ਾਦੇ ਨਹੀਂ ਡੋਲੇ, ਦੇਖੋ ਜੀ ਉਹਨਾਂ ਨੂੰ ਕਿੱਡੇ ਕਿੱਡੇ ਲਾਲਚ ਦਿੱਤੇ ਗਏ ਆ, ਉਹਨੂੰ ਕਿਵੇਂ ਕਿਵੇਂ ਦਿੱਤਾ ਕਿ ਉਹ ਨਹੀਂ ਡੋਲੇ। ਅਸੀਂ ਕਿਸ ਪਿੱਛੇ ਆਪਦਾ ਕੇਸ ਕਟਾਉਣ ਜਾਂਦੇ ਹਾਂ ਜਾਂ ਦਾੜੀ ਕਟਾਉਣ ਜਾਂਦੇ ਹਾਂ, ਕਿਸ ਪਿੱਛੇ ਲੱਗ ਕੇ? ਆਪਾਂ ਨੂੰ ਕੋਈ ਲਾਲਚ ਵੀ ਨਹੀਂ ਦਿੱਤਾ ਗਿਆ। ਸੋ ਸਰਕਾਰ ਭੜਕਾ ਰਹੀ ਆ, ਇਸ ਲਈ ਆਪਾਂ ਨੂੰ ਕੇਸ ਰੱਖੋ, ਆਪਣੇ ਗੁਰੂ ਦੇ ਪਹਿਰਾਵੇ 'ਚ ਆਓ।
ਜੀ
ਉਹ ਨਹੀਂ ਡੋਲੇ, ਆਪਾਂ ਆਪਣੀ ਤਾਂ ਬਹੁਤ ਲੰਮੀ ਉਮਰ ਆ, ਉਹ ਤਾਂ ਸੱਤ ਨੌ ਸਾਲ ਉਮਰ ਕਿੱਡੀ ਕੁ ਹੁੰਦੀ ਹੈ ਜੀ।
ਅਹ ਤੇ ਬਹੁਤ ਬਹੁਤ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਸੋਹਣਾ ਕੰਮ ਕਰ ਰਹੇ ਹੋ, ਕਿਉਂਕਿ ਨੌਜਵਾਨਾਂ ਨੂੰ ਵੀ ਇੱਕ ਸੁਨੇਹਾ ਮਿਲ ਰਿਹਾ ਹੈ ਨਾ। ਤੇ ਤੁਸੀਂ ਇੱਕ ਵਾਰ ਜਿਹੜਾ ਗੁਰੂ ਦੇ ਘਰ ਆਏ ਹੋ ਤੇ ਇੱਕ ਵਾਰ ਜੈਕਾਰਾ ਹੋ ਜਾਊਗਾ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣਾ ਸੁਨੇਹਾ ਵੀ ਦੇ ਰਹੇ ਹੋ ਤੇ ਨੌਜਵਾਨਾਂ ਨੂੰ, ਤੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੇ ਸਾਨੂੰ ਦੇ ਇਜਾਜ਼ਤ, ਧੰਨਵਾਦ।